ਕੌਡੀ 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 ਕੌਡੀ।
ਨੂੰ ਫੋਨ ਨੂੰ ਹੁਣ ਸਾਰਾ ਕੁਝ ਸੈੱਟ ਹੈ, ਰੇਡ ਪਵਾਓ। ਆ ਫੋਨ ਜਿਹਾ ਆਪਦਾ ਜੇਬ 'ਚ ਪਾ ਲਓ। ਨਾ ਇਹਨੂੰ ਕਿਸੇ ਨੇ ਮੰਨਣਾ ਨਾ ਮੰਨਿਆ। ਮੈਂ ਰੋਜ਼ ਕਹਿੰਦਾ ਵੀ ਇਹ ਜਿਹੜਾ ਰੀਪਲੇ ਜਿਹਨੂੰ ਬੰਦ ਕਰੋ, ਸਿੱਧੀਆ ਜਿਹੜਾ ਫੈਸਲਾ ਰੈਫਰੀ ਦਾ ਹੈ ਉਹੀ ਫੈਸਲਾ ਹੈ, ਬਸ ਜਿਹੜਾ ਫੈਸਲਾ ਰੈਫਰੀ ਦਾ ਉਹੀ ਟੱਲ ਹੈ। ਐਵੇਂ ਰੀਪਲੇ ਜੇ ਕੋਈ ਇਹ ਕੋਈ ਗੱਲ ਹੈ ਨਹੀਂ ਦਮ ਵਾਲੀ, ਕੋਈ ਰੀਪਲੇ ਨਹੀਂ, ਨੋ ਰੀਪਲੇ, ਰੈਫਰੀ ਦਾ ਫੈਸਲਾ ਓਕੇ।
ਪਾ ਦਿਓ ਜੀ, ਪਾ ਦਿਓ। ਰਾਮਤੀਏ ਨੰਬਰ ਖੰਦ ਠੋਡੀ ਆ, ਉਹ ਕਹਿੰਦੇ ਰੇਡਾਂ ਵਧਾ ਦੀਆਂ।
ਵੀਰੇ ਨੰਬਰ 13 ਰਾਮਦੀਏ, ਰੇਡਾਂ ਵਧਾਤੀਆਂ, ਵੀਰ ਬਣ ਕੇ ਖੇਡਦਾ ਹੱਥ ਜੋੜ ਕੇ।
ਰੇਡਾਂ
ਓ ਯਾਰ ਲੋਕ ਤੰਗ ਹੋ ਰਹੇ ਨੇ ਯਾਰ। 16.5 17। ਓ ਯਾਰ ਕੀ ਫਾਇਦਾ ਇਹਨਾਂ ਗੱਲਾਂ ਦਾ, ਜਦੋਂ ਪੁਆਇੰਟ ਤੋਂ ਤੂੰ ਮੇਰਾ ਭਾਈ, ਫਿਰ ਮੇਰੇ ਕਰਕੇ ਖੇਡ ਲੋ, ਮੇਰੇ ਕਰਕੇ ਖੇਡ ਲੋ। ਓ ਯਾਰ ਫਿਰ ਵੀਰੇ ਮੇਰੀ ਗੱਲ ਸੁਣ ਲਓ, ਹੁਣ ਫੈਸਲਾ ਤੁਸੀਂ ਕਰਨਾ। ਲਾਸਟ ਵਾਰ ਕਹਿਣ ਲੱਗਿਆ, ਮੇਰਾ ਗਵਾਂਢੀ ਪਿੰਡ ਮਟੋੜ ਹੈ, ਇਹ ਰਾਮਗੜ੍ਹ ਹੈ। ਜਾਂ ਤਾਂ ਦੋਏ ਟੀਮਾਂ ਅਸੀਂ ਕੱਟਾਂਗੇ, ਚਾਹੇ ਪਹਿਲੀ ਪਹਿਲੀ ਕਬੱਡੀ ਤੋਂ ਮੈਚ ਸ਼ੁਰੂ ਕਰ ਲਓ, 10-10 ਕਬੱਡੀਆਂ ਪਾ ਲਓ, ਚਾਹੇ 5-5 ਪੁਆਇੰਟ ਵਧਾ ਲਓ। ਮੇਰੇ ਹੱਥ ਆਹ ਤੁਹਾਡੇ ਅੱਗੇ ਅੱਡਣਾ ਝੋਲੀਆਂ, ਲੋਕ ਹੋ ਰਹੇ ਨੇ ਤੰਗ, ਵੀਰ ਬਣ ਕੇ ਹੱਥ ਖੜੇ ਬਸ। ਨਹੀਂ ਵੀਰੇ ਹੁਣ ਨਹੀਂ ਹੁੰਦਾ ਫਿਰ, ਫਿਰ ਤੁਹਾਡੀ ਮਰਜ਼ੀ ਹੈ, ਤੁਹਾਡੀ ਮਰਜ਼ੀ ਹੈ, ਤੁਹਾਡੀ ਮਰਜ਼ੀ।
ਗੱਲ ਆ ਬਿੱਟੂ ਵੀਰ ਦੀ।
ਨਹੀਂ ਬਸ ਮੈਂ ਅਗਲੀ ਬਸ ਬਾਈ ਮੈਚ ਜੇ ਤਾਂ ਖੇਡਣਾ ਖੇਡ ਲਓ, ਨਹੀਂ ਤੁਹਾਡੀ ਮਰਜ਼ੀ ਆ। ਮੈਂ ਦੋਏ ਟੀਮਾਂ ਕੱਟਣ ਲੱਗਿਆ, ਦੋਏ ਕੱਟਦਾ ਹੁਣ ਚਾਹਣ ਅਗਲੀਆਂ ਟੀਮਾਂ ਕਰਾਉਣਾ। ਵੀਰੇ ਸੌਰੀ, ਮੈਂ ਤਾਂ ਮਾਫੀ ਮੰਗਦਾ। ਓ ਯਾਰ ਵੀਰੇ ਬਸ ਬਹੁਤ ਹੋ ਗਿਆ, ਤੁਸੀਂ ਕਿਹੜਾ ਮੰਨ ਰਹੇ ਹੋ ਕਿਸੇ ਦੀ। ਮੈਂ ਤਾਂ ਦੋਏ ਟੀਮਾਂ ਕੱਟਣ ਲੱਗਿਆ, ਅਗਲੀਆਂ ਦੋਏ ਟੀਮਾਂ ਪਲੇਅਰ ਹੈ ਤੂੰ ਯਾਰ, 1.5 ਪੁਆਇੰਟ ਤੁਹਾਡਾ ਉੱਪਰ ਹੈ।
ਭਾਈ ਹੈਲੋ, ਓਏ ਬਾਹਰਲੀਆਂ ਟੀਮਾਂ ਵਧੀਆ ਖੇਡ ਗਈਆਂ ਆ, ਦੋਏ ਟੀਮਾਂ ਸਾਡੇ ਇਲਾਕੇ ਦੇ ਨੇ, ਹਾਲ ਦੇਖ ਲਓ ਉਹਨਾਂ ਦੇ।
ਅਜੇ ਤਾਂ ਪੁਆਇੰਟ
ਆ ਦੋਏ ਟੀਮਾਂ ਸਾਡੇ ਇਲਾਕੇ ਦੇ ਹਾਲ ਦੇਖ ਲਓ, ਪਤਾ ਨਹੀਂ ਜਿੱਤਣਾ ਵੀ ਆ ਕਿ ਨਹੀਂ।
ਤੁਹਾਡੇ ਹਿੱਸੇ ਦੀਆਂ ਪੰਜ
ਖੇਲ ਲਓ, ਆਪਣਾ ਪ੍ਰੋਗਰਾਮ ਖਰਾਬ ਕਰਦੇ ਹੋ ਤੁਸੀਂ ਲੋਕ ਯਾਰ। ਬਾਹਰਲੀਆਂ ਟੀਮਾਂ ਦੂਰੋਂ ਆਏ, ਸਭ ਵਧੀਆ ਖੇਡ ਗਈਆਂ, ਤੁਹਾਨੂੰ ਹੀ ਆਪਣੇ ਇਲਾਕੇ ਨੂੰ ਦੱਸ ਪ੍ਰੋਬਲਮ ਹੈ ਯਾਰ।
ਜੇ ਤੂੰ ਮੇਰਾ ਭਾਈ ਹੈ ਪਾਉਣਗੇ।
ਤੁਸੀਂ ਯਾਰ ਹਮੇਸ਼ਾ ਹੀ ਸਾਰੀ ਉਮਰ ਨਿਕਲੇ, ਅਸੀਂ ਵੀ ਖੇਡਿਆ ਯਾਰ। ਜਿਹੜਾ ਖਿਡਾਰੀ ਹੁੰਦਾ ਉਹ ਦਮ ਰੱਖਦਾ ਜਿੱਤਣ ਦਾ। ਆਏ ਅੱਧ ਦੇ ਪੁਆਇੰਟ ਤੇ ਰੋਣ ਵਾਲਾ ਗੱਲ ਨਹੀਂ, ਅਗਲਾ ਜਿਗਰੇ ਨਾਲ ਖੇਡਦਾ ਵੀ ਆਓ ਦੁਬਾਰਾ ਰੇਡ ਪਾਓ।
ਉਹ ਵੀਰੇ ਮੰਨ ਜੋ, ਪੰਜ ਪੰਜ ਰੇਡਾਂ ਹੋਰ ਲੈ ਲਓ, ਮੰਨ ਜੋ ਮੰਨ ਜੋ।
ਪੈਸੇ ਪਿੱਛੇ ਥੋੜੀ ਖੇਡਦੇ ਆ, ਉਹ ਪੈਸੇ ਪਿੱਛੇ ਨਹੀਂ ਖੇਡੀਦਾ, ਗੇਮ ਦਿਖਾਓ, ਲੋਕ ਖੇਡੇ ਨੇ। ਇਹ ਦੂਜੇ ਨਹੀਂ ਖੇਡਦੇ ਤਾਂ ਭਾਈ ਮਡੋਲਡੇ ਵਾਲਿਓ ਕਿਹੜੇ ਹੋ ਤੁਸੀਂ? ਉਹ ਭਾਈ ਖੇਡਣਾ।
ਵੀਰੇ ਪਹਿਲਾਂ ਰੰਨੋ ਜਲੂਸ ਨਿਕਲਿਆ, ਅੱਜ ਉਰੇ ਨਿਕਲ ਰਿਹਾ। ਆਹ ਹੱਥ ਜੋੜੇ।
ਸਾਰੀਆਂ ਟੀਮਾਂ ਬਾਹਰਲੀਆਂ ਬੜੇ ਮਾਣ ਨਾਲ ਖੇਡਿਆ ਨੇ, ਆ ਸਾਡੇ ਇਲਾਕੇ ਦੇ ਦੇਖ ਲਓ।
ਦੋਏ ਟੀਮਾਂ ਜਾਓ ਯਾਰ, ਤੁਸੀਂ ਛੱਡੋ।
ਖੇਡਣਾ ਖੇਡੋ, ਨਹੀਂ ਤਾਂ ਬਾਹਰ ਜਾਓ ਯਾਰ। ਬਾਹਰ ਹੋ ਅਸੀਂ ਪੈਸੇ ਪਿੱਛੇ ਨਹੀਂ ਖੇਡੇ ਕਦੇ।
ਦੋਏ ਟੀਮਾਂ ਜਾਓ, ਅਗਲਾ ਮੈਚ
ਬਾਹਰ ਹੋ ਜਾਓ ਮੇਰਾ ਵੀ ਨਹੀਂ ਖੇਡਣਾ ਜਿਹੜੇ ਅਗਲੇ ਟੀਮਾਂ ਖੜਾਓ ਯਾਰ।
ਗਲਤ ਗੱਲ ਹੈ ਯਾਰ ਸ਼ੀਰੇ, ਮਨ ਨਾ ਖੱਟਾ ਕਰੋ ਯਾਰ।
ਜਿਹੜੀ ਟੀਮ ਨਹੀਂ ਖੇਡਣਾ ਚਾਹੁੰਦੀ, ਜਾਓ ਗਰਾਊਂਡ ਤੋਂ ਬਾਹਰੇ। ਅਗਲਾ ਮੈਚ ਬੋਲ ਸ਼ੌਂਕੀ, ਅਗਲਾ ਮੈਚ ਬੋਲ। ਬੋਲ ਯਾਰ ਬਾਈ, ਅਗਲੇ ਲੋਕ ਘਰੇ ਚਲੇ ਜਾਣਗੇ, ਮੈਚ ਕਿਹਨੂੰ ਦਿਖਾਉਣੇ ਆ?
ਬਿੱਟੂ ਵੀਰ, ਅਗਲਾ ਮੈਚ ਅਨਾਉਂਸ ਕਰ ਦਿਓ।
ਦਿਓਗੜ ਤੇ ਲੋਪੇ, ਇਹ ਦੋਵੇਂ ਟੀਮਾਂ।
ਦਿਓਗੜ ਤੇ ਲੋਪੇ, ਦੋਏ ਟੀਮਾਂ ਗਰਾਊਂਡ 'ਚ ਆ ਜਾਣ।
ਲੋਪੋ ਤੇ ਦਿਓਗੜ,
ਲੋਪੋ ਤੋਂ ਦੇਗੜ। ਉਹ ਵੀਰੇ ਸ਼ੇਰੇ ਭਾਈ ਵੀਰ ਬਣ ਕੇ ਛੱਡ ਪਰੇ।
ਲੋਪੋ ਤੇ ਦਿਓਗੜ ਆਪਣਾ ਮੈਚ ਸ਼ੁਰੂ ਕਰ ਲੈਣਾ। ਲੋਪੋ ਤੇ ਦਿਓਗੜ।
ਅਗਲਾ ਮੈਚ ਹੋਊਗਾ। ਮਨਦੀਪ, ਸਾਈਡ ਤੇ ਹੋ ਜਾਓ ਤੁਸੀਂ ਇਹਨੂੰ, ਬਾਅਦ ਚੋਂ ਦੇਖਦੇ ਆ ਤੁਹਾਡਾ। ਮਟੋਟੇ ਵਾਲੇ ਵੀ ਬਾਹਰੇ ਹੋ ਜਾਓ ਵੀਰੇ, ਰਾਮਗੜ੍ਹ ਵੀ ਬਾਹਰੇ ਹੋ ਜਾਓ, ਆਪਾਂ ਬਾਅਦ ਚੋਂ ਕਰਦੇ ਆ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।